ਇੱਕ ਮਿੰਟ ਸਾਈਡ ਤੇ। ਠੀਕ ਹੈ ਜੀ, ਕੱਲ ਕੱਲ ਦੁਪਹਿਰ ਬਾਅਦ ਆ ਜਾਓ।
ਪਿੱਛੇ ਨੂੰ। ਓਕੇ ਜੀ, ਓਕੇ ਜੀ, ਓਕੇ ਜੀ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਗੁਰੂ ਪਾ- ਅਹ ਮਹਾਰਾਜ ਜੀ ਦਾ ਕੋਟਾਨ ਕੋਟ ਸ਼ੁਕਰ ਕਰਦਾ ਤੇ ਆਮ ਆਦਮੀ ਪਾਰਟੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਮਾ- ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਸ਼੍ਰੀ ਮਨੀਸ਼ ਸਿਸੋਦੀਆ ਜੀ ਤੇ ਸ਼੍ਰੀ ਅਮਨ ਅਰੋੜਾ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇਹ ਹਲਕੇ ਸਨੌਰ ਦੀ ਅਹਿਮ ਜਿਹੜੀ ਜ਼ਿੰਮੇਵਾਰੀ ਦਿੱਤੀ ਆ। ਤੇ ਮੈਂ ਪੂਰੇ ਹਲਕਾ ਨਿਵਾਸੀਆਂ ਨੂੰ ਵਿਸ਼ਵਾਸ ਦਿਵਾਉਣਾ, ਜਿਹੜੀ ਮੈਨੂੰ ਪਾਰਟੀ ਵੱਲੋਂ ਜ਼ਿੰਮੇਵਾਰੀ ਦਿੱਤੀ ਗਈ ਆ, ਉਹਨੂੰ ਇਮਾਨਦਾਰੀ ਅਤੇ ਤਨਦੇਹੀ ਨਾਲ ਮੈਂ ਬਾਖੂਬੀ ਨਿਭਾਵਾਂਗਾ। ਦੇਖੋ, ਜੇ ਚੁਣੌਤੀਆਂ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਖੁਦ ਇੱਕ ਚੁਣੌਤੀਆਂ ਚੋਂ ਨਿਕਲੀ ਹੋਈ ਪਾਰਟੀ ਆ ਤੇ ਚੁਣੌਤੀਆਂ ਦਾ ਸਾਹਮਣਾ ਕਰਨਾ ਅਸੀਂ ਸਾਰੇ ਬਾਖੂਬੀ ਜਾਣਦੇ ਹਾਂ। ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ 'ਚ ਅ, ਪਾਰਟੀ ਸਰਕਾਰ ਰੰਗਲਾ ਪੰਜਾਬ ਬਣਾਉਣ ਵੱਲ ਵਧ ਰਹੀ ਆ ਤੇ ਉਸੇ ਤੇ ਅਸੀਂ ਦਿਨ ਦਿਨ ਰਾਤ ਅਸੀਂ ਮਿਹਨਤ ਕਰਾਂਗੇ। ਉਹ ਜੇ ਮੈਂ ਗੱਲ ਕਰਾਂ ਹਰਮੀਤ ਸਿੰਘ ਪਠਾਨ ਮਾਜਰਾ ਦੀ, ਜੇ ਉਹਨੇ ਕੁਛ ਗਲਤ ਕੀਤਾ ਤੇ ਉਹ ਅੱਜ ਭਰ ਵੀ ਰਿਹਾ ਤੇ ਉਹਦੇ 'ਚ ਕਾਨੂੰਨ ਆਪਣਾ ਕੰਮ ਕਰ ਰਿਹਾ। ਦੇਖੋ, ਇਹ ਤੇ ਪੁਲਿਸ ਜਾਣਦੀ ਆ, ਇੱਕ ਸਿਸਟਮ ਜਾਣਦਾ ਤੇ ਮੇਰੇ ਹਿਸਾਬ ਨਾਲ ਕੋਈ ਬਹੁਤੀ ਦੇਰ ਉਹ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਰਹਿ ਨਹੀਂ ਸਕਦਾ। ਬ੍ਰਦਰ, ਮੈਂ ਉਹਨੂੰ ਕੀ ਕਹਿਣਾ, ਜੇ ਉਹਨੇ ਕੁਛ ਗਲਤ ਕੀਤਾ ਤੇ ਸ਼ਾਇਦ ਅੱਜ ਅੱਜ ਆਪਣੇ ਕੀਤੇ ਦੀ ਉਹ ਸਜ਼ਾ ਭੁਗਤ ਰਿਹਾ ਤੇ ਤਾਂ ਹੀ ਜੇ ਪਾਰਟੀ ਨੇ ਮੈਨੂੰ ਉਹਦੀ ਜਗ੍ਹਾ ਇੱਕ ਅਹਿਮ ਜ਼ਿੰਮੇਵਾਰੀ ਦਿੱਤੀ ਆ। ਤੇ ਪਠਾਨ ਮਾਜਰੇ ਬਾਰੇ ਮੈਂ ਇਹੀ ਕਹਿਣਾ ਚਾਹੂੰਗਾ ਵੀ ਜਿਹੜੇ ਇਨਸਾਨ ਨੂੰ ਪਾਰਟੀ ਨੇ ਇੱਕ ਅਲੱਗ-ਅਲੱਗ ਪਾਰਟੀਆਂ 'ਚੋਂ ਬੰਦੇ ਨੇ ਕੰਮ ਕੀਤਾ ਤੇ ਪਾਰਟੀ ਨੇ ਪਹਿਲਾਂ ਟਿਕਟ ਦੇ ਕੇ ਨਵਾਜਿਆ, ਫਿਰ ਪਾਰਟੀ ਨੇ ਐਮਐਲਏ ਬਣਾਇਆ, ਏਡੀ ਵੱਡੀ ਪੋਜੀਸ਼ਨ ਤੇ ਪਾਰਟੀ ਨੇ ਪਹੁੰਚਾਇਆ, ਤੇ ਕਿਸੇ ਇਨਸਾਨ ਨੂੰ ਵੀ ਇਸ ਤਰੀਕੇ ਮੇਰੇ ਹਿਸਾਬ ਨਾਲ ਪਾਰਟੀ ਦੀ ਵਿਰੋਧਤਾ ਨਹੀਂ ਕਰਨੀ ਚਾਹੀਦੀ ਤੇ ਆਮ ਲੋਕਾਂ ਨਾਲ, ਜਿਨ੍ਹਾਂ ਲੋਕਾਂ ਨੇ ਇੰਨਾ ਮਾਣ ਤਾਣ ਦਿੱਤਾ, ਉਹਨੂੰ ਲੋਕਾਂ ਨਾਲ ਖੜਨਾ ਚਾਹੀਦਾ ਸੀਗੀ ਕਿ ਇਹ ਗੱਦਾਰ ਬਣ ਕੇ ਨਹੀਂ ਭੱਜਣਾ ਚਾਹੀਦਾ ਹਲਕੇ। ਦੇਖੋ, ਜਾਂਚ ਤੁਹਾਡੇ ਸਾਹਮਣੇ ਚੱਲ ਰਹੀ ਆ, ਕਾਫੀ ਉਸ ਤੇ ਐਫ ਆਈ ਆਰ ਦਰਜ ਹੋ ਚੁੱਕੀਆਂ ਤੇ ਅ, ਜਾਂਚ ਨਹੀਂ, ਅ, ਸਰਕਾਰ ਪਾਰਟੀ ਉਹਨੂੰ ਅੰਜਾਮ ਤੱਕ ਵੀ ਲੈ ਕੇ ਜਾਊ। ਸਨੌਰ ਹਲਕੇ 'ਚ ਸੜਕਾਂ ਦਾ ਕੰਮ ਪਿਛਲੇ ਦਿਨੀ ਸ਼ੁਰੂ ਹੋ ਚੁੱਕਾ ਵਾ। ਜਿਹੜੀ ਜਿਹੜੀਆਂ ਵੀ ਸਨੌਰ ਦੀਆਂ ਸਮੱਸਿਆਵਾਂ, ਉਹਨਾਂ ਨੂੰ ਅਸੀਂ ਆਪਣੀ ਸਰਕਾਰ ਤੱਕ, ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਤੱਕ ਲੈ ਕੇ ਜਾਵਾਂਗੇ ਤੇ ਉਮੀਦ ਆ ਸ- ਸਨੌਰ ਨਿਵਾਸੀਆਂ ਦੇ ਸਾਰੇ ਮਸਲਿਆਂ ਦੇ ਬਹੁਤ ਜਲਦੀ ਅਸੀਂ ਹੱਲ ਕਰਾਂਗੇ।